ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਇਸ ਕਹਾਣੀ ਦੇ ਵਿੱਚ। ਮੈਂ ਇੱਕ ਭਾਬੀ ਨੂੰ ਪਿਆਰ ਕੀਤਾ ਜੋ ਮੈਨੂੰ ਟ੍ਰੇਨ ਵਿੱਚ ਮਿਲੀ ਸੀ। ਉਸ ਦਾ ਬੇਟਾ ਮੇਰੇ ਨਾਲ ਖੇਡਣ ਲੱਗ ਪਿਆ ਸੀ ਤਾਂ ਉਸ ਦਿਨ ਤੋਂ ਮੇਰੀ ਦੋਸਤੀ ਹੋ ਗਈ। ਦੋਸਤੋ, ਮੇਰਾ ਨਾਮ ਸ਼ੇਖਰ ਹੈ ਅਤੇ ਮੈਂ ਆਗਰਾ ਸ਼ਹਿਰ ਵਿੱਚ ਰਹਿ ਕੇ ਪੜ੍ਹਾਈ ਕਰਦਾ ਪਿਆ ਹਾਂ। ਇੱਧਰ ਮੈਂ ਇੱਕ ਹੋਸਟਲ ਵਿੱਚ ਰਹਿੰਦਾ ਹਾਂ। ਇਹ ਪੰਜਾਬੀ ਕਹਾਣੀ ਆਗਰਾ ਸ਼ਹਿਰ ਦੀ ਹੈ। ਹੋਇਆ ਕੁਝ ਇਸ ਤਰ੍ਹਾਂ ਕਿ ਮੈਂ ਮੈਟਰੋ ਵਿੱਚ ਆਲਮਬਾਗ ਜਾਂਦਾ ਪਿਆ ਸੀ। ਮੇਰੀ ਨਾਲ ਵਾਲੀ ਸੀਟ 'ਤੇ ਇੱਕ ਭਾਬੀ ਆ ਕੇ ਬੈਠ ਗਈ। ਉਸ ਦੇ ਨਾਲ ਉਸ ਦਾ ਇੱਕ ਛੋਟਾ ਜਿਹਾ ਬੇਟਾ ਵੀ ਸੀ ਜੋ 3-4 ਸਾਲ ਦਾ ਹੋਇਆ ਹੋਣਾ ਸੀ। ਉਹ ਬੱਚਾ ਬਹੁਤ ਹੀ ਕਿਊਟ ਸੀ ਅਤੇ ਮੈਂ ਉਸ ਦੇ ਨਾਲ ਖੇਡਣ ਲੱਗ ਪਿਆ। ਉਹ ਵੀ ਮੇਰੇ ਨਾਲ ਖੇਡਣ ਲੱਗ ਪਿਆ ਅਤੇ ਥੋੜ੍ਹੀ ਦੇਰ ਵਿੱਚ ਹੀ ਉਹ ਮੇਰੇ ਨਾਲ ਘੁਲ ਮਿਲ ਗਿਆ। ਭਾਬੀ ਵੀ ਮੇਰੇ ਨਾਲ ਮਸਤੀ ਕਰਦੀ ਪਈ ਸੀ। ਫਿਰ ਮੇਰਾ ਮੈਟਰੋ ਸਟੇਸ਼ਨ ਆ ਗਿਆ। ਫਿਰ ਮੈਂ ਆਲਮਬਾਗ ਵਾਲੇ ਸਟੇਸ਼ਨ 'ਤੇ ਉਤਰ ਗਿਆ। ਮੈਂ ਦੇਖਿਆ ਕਿ ਭਾਬੀ ਕੁਝ ਜਲਦੀ ਹੀ ਬਾਹਰ ਨਿਕਲ ਗਈ। ਮੈਂ ਵੀ ਮੋਲ ਜਾਣਾ ਸੀ ਅਤੇ ਮੈਂ ਵੀ ਮੋਲ ਵਿੱਚ ਆ ਗਿਆ ਅਤੇ ਉੱਥੇ ਫੂਡ ਕੋਰਟ ਵਿੱਚ ਬੈਠ ਕੇ ਪੀਜ਼ਾ ਖਾਣ ਲੱਗਾ। ਅਚਾਨਕ ਤੋਂ ਕਿਸੇ ਨੇ ਮੈਨੂੰ ਆਵਾਜ਼ ਦਿੱਤੀ। ਮੈਂ ਮੁੜ ਕੇ ਦੇਖਿਆ ਤਾਂ ਉਹੀ ਮੈਟਰੋ ਵਾਲੀ ਭਾਬੀ ਆਵਾਜ਼ ਦਿੰਦੀ ਪਈ ਸੀ। ਭਾਬੀ ਮੇਰੇ ਕੋਲ ਆ ਕੇ ਬੈਠ ਗਈ ਅਤੇ ਅਸੀਂ ਦੋਵੇਂ ਗੱਲਾਂ ਕਰਨ ਲੱਗੇ। ਮੈਂ ਉਸ ਦੇ ਬੇਟੇ ਦੇ ਨਾਲ ਮਸਤੀ ਕਰਨ ਲੱਗਾ। ਲਗਭਗ ਡੇਢ ਘੰਟਾ ਅਸੀਂ ਦੋਨਾਂ ਨੇ ਨਾਲ-ਨਾਲ ਫੂਡ ਕੋਰਟ ਵਿੱਚ ਬਿਤਾਇਆ। ਭਾਬੀ ਨੇ ਆਪਣਾ ਨਾਮ ਕਾਮਣੀ ਦੱਸਿਆ ਅਤੇ ਉਸ ਦੇ ਪਤੀ ਮਲਟੀ ਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਸੀ ਅਤੇ ਕੰਮ ਦੇ ਸਿਲਸਿਲੇ ਵਿੱਚ ਅਕਸਰ ਬਾਹਰ ਹੀ ਰਹਿੰਦੇ ਸੀ। ਉਹ ਵੀ ਆਪਣੇ ਪਤੀ ਅਤੇ ਬੇਟੇ ਦੇ ਨਾਲ ਆਗਰਾ ਵਿੱਚ ਰਹਿੰਦੀ ਸੀ। ਅਸੀਂ ਦੋਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਫਿਰ ਜਦੋਂ ਜਾਣ ਦੀ ਵਾਰੀ ਆਈ ਤਾਂ ਭਾਬੀ ਦਾ ਮੁੰਡਾ ਰੋਣ ਲੱਗ ਪਿਆ ਕਿ ਉਹ ਮੈਨੂੰ ਮੇਰੇ ਨਾਲ ਜਾਣਾ ਹੈ। ਉਹ ਕਾਫ਼ੀ ਜਿੱਦ ਕਰਨ ਲੱਗ ਪਿਆ। ਫਿਰ ਭਾਬੀ ਨੇ ਉਸ ਨੂੰ ਸਮਝਾਇਆ ਅੰਕਲ ਨੂੰ ਆਪਣੇ ਘਰ ਜਾਣਾ ਹੈ ਅਤੇ ਫਿਰ ਉਹ ਬਾਅਦ ਵਿੱਚ ਸਾਡੇ ਘਰ ਆਉਣਗੇ ਅਤੇ ਇਹ ਸੁਣ ਕੇ ਬੱਚਾ ਬਹੁਤ ਮੁਸ਼ਕਲ ਨਾਲ ਸ਼ਾਂਤ ਹੋਇਆ। ਭਾਬੀ ਨੇ ਮੇਰਾ ਮੋਬਾਈਲ ਨੰਬਰ ਲਿਆ ਤਾਂ ਕਿ ਬੱਚਾ ਫਿਰ ਤੋਂ ਜਿੱਦ ਨਾ ਕਰੇ ਤੇ ਉਹ ਆਪਣੇ ਬੇਟੇ ਦੀ ਗੱਲ ਮੇਰੇ ਨਾਲ ਕਰਵਾ ਸਕੇ ਅਤੇ ਫਿਰ ਅਸੀਂ ਦੋਨੋਂ ਉੱਥੋਂ ਨਿਕਲ ਗਏ। 2 ਦਿਨ ਦੇ ਬਾਅਦ ਮੇਰੇ ਵਟਸਐਪ 'ਤੇ ਕੋਈ ਅਣਜਾਣ ਨੰਬਰ ਤੋਂ ਮੈਸੇਜ ਆਇਆ। ਡੀਪੀ ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਉਹੀ ਮੈਟਰੋ ਵਾਲੀ ਭਾਬੀ ਹੈ।
ਭਾਬੀ ਨੇ ਹਾਲ ਚਾਲ ਪੁੱਛਿਆ ਅਤੇ ਸਾਡੀ ਗੱਲ ਹੋਣੀ ਸ਼ੁਰੂ ਹੋ ਗਈ। ਹੋਰ ਕਿਵੇਂ ਹੋ ਤੁਸੀਂ? ਕਾਮਨੀ: ਇਕਦਮ ਠੀਕ ਠਾਕ, ਤੁਸੀਂ ਸੁਣਾਓ? ਅਤੇ ਸਾਡੀ ਗੱਲ ਹੋਣੀ ਸ਼ੁਰੂ ਹੋ ਗਈ। ਮੈਮ, ਮੈਨੂੰ ਮਾਫ਼ ਕਰ ਦੇਣਾ, ਮੈਂ ਤੁਹਾਨੂੰ ਪਹਿਚਾਣਿਆ ਨਹੀਂ, ਤੁਸੀਂ ਕੌਣ ਹੋ? ਕਾਮਨੀ: ਓ ਪਾਗਲ, ਮੈਂ ਕਾਮਨੀ ਬੋਲਦੀ ਹਾਂ, ਕਿਆ ਹੁਣ ਵੀ ਨਹੀਂ ਪਹਿਚਾਣਿਆ ਕਿ ਕੁਝ ਹੋਰ ਦੱਸਾਂ? ਓ ਸ਼ਿਟ ਯਾਰ, ਮੈਂ ਪਹਿਚਾਣ ਗਿਆ। ਤੁਸੀਂ ਕੀ ਕਰਦੇ ਪਏ ਹੋ ਕਾਮਨੀ? ਬਸ ਇਸ ਤਰ੍ਹਾਂ ਹੀ, ਕੁਝ ਖਾਸ ਨਹੀਂ, ਤੁਸੀਂ ਦੱਸੋ, ਤੁਸੀਂ ਕੀ ਕਰ ਰਹੇ ਹੋ? ਕੁਝ ਨਹੀਂ, ਵਟਸਐਪ 'ਤੇ ਚੈਟਿੰਗ ਕਰ ਰਿਹਾ ਸੀ। ਕੁਝ ਹੀ ਦਿਨਾਂ ਦੇ ਵਿੱਚ ਸਾਡੇ ਦੋਨਾਂ ਦੇ ਵਿੱਚ ਕਾਫ਼ੀ ਖੁੱਲ੍ਹੀਆਂ ਗੱਲਾਂ ਹੋਣ ਲੱਗ ਪਈਆਂ। ਅਸੀਂ ਦੋਨੋਂ ਆਪਣੀਆਂ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਨ ਲੱਗ ਪਏ। ਇੱਕ ਦਿਨ ਗੱਲਾਂ ਗੱਲਾਂ ਵਿੱਚ ਉਸਨੇ ਆਪਣੇ ਅਤੇ ਆਪਣੇ ਪਤੀ ਦੇ ਰਿਸ਼ਤੇ ਦੇ ਬਾਰੇ ਖੁੱਲ੍ਹ ਕੇ ਮੇਰੇ ਨਾਲ ਗੱਲਾਂ ਕੀਤੀਆਂ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ ਕਿ ਉਹ ਆਪਣੇ ਪਤੀ ਦੇ ਪਿਆਰ ਤੋਂ ਕਦੀ ਖੁਸ਼ ਨਹੀਂ ਹੋਈ, ਕਿਉਂਕਿ ਉਸ ਦੇ ਪਤੀ ਉਸਨੂੰ ਕਦੀ ਵੀ ਜ਼ਿਆਦਾ ਸਮਾਂ ਨਹੀਂ ਦਿੰਦੇ ਸੀ। ਕਾਮਨੀ ਦੇ ਅਨੁਸਾਰ ਉਸਦਾ ਪਤੀ ਕੰਮ ਵਿੱਚ ਜਲਦੀ ਹੀ ਠੰਡਾ ਹੋ ਜਾਂਦਾ ਸੀ ਅਤੇ ਉਸ ਤੋਂ ਬਾਅਦ ਉਹ ਥੱਕ ਕੇ ਸੌ ਜਾਂਦਾ ਸੀ, ਜਿਸ ਦੀ ਵਜ੍ਹਾ ਨਾਲ ਕਾਮਨੀ ਦੀ ਪਿਆਰ ਭਰੀ ਜ਼ਿੰਦਗੀ ਅਧੂਰੀ ਰਹਿ ਜਾਂਦੀ ਸੀ। ਸਾਡੀਆਂ ਇਹ ਗੱਲਾਂ ਬਹੁਤ ਦਿਨਾਂ ਤੱਕ ਵਟਸਐਪ 'ਤੇ ਹੁੰਦੀਆਂ ਰਹੀਆਂ। ਇੱਕ ਦਿਨ ਗੱਲਾਂ ਕਰਦੇ ਸਮੇਂ ਮੈਂ ਉਸਨੂੰ ਕਿਹਾ, ਮੈਂ ਤੇਰੇ ਨਾਲ ਕੱਲੀ ਨੂੰ ਮਿਲਣਾ ਚਾਹੁੰਦਾ ਹਾਂ। ਉਸਨੇ ਮੈਨੂੰ ਕਿਹਾ, ਹੁਣ ਨਹੀਂ, ਥੋੜ੍ਹੇ ਦਿਨਾਂ ਦੇ ਬਾਅਦ ਮੇਰੇ ਪਤੀ ਕੁਝ ਦਿਨਾਂ ਦੇ ਲਈ ਸ਼ਹਿਰ ਤੋਂ ਬਾਹਰ ਜਾਣ ਵਾਲੇ ਹੈ। ਜਦੋਂ ਜਾਣਗੇ ਤਾਂ ਮੈਂ ਸਹੀ ਮੌਕਾ ਦੇਖ ਕੇ ਤੈਨੂੰ ਦੱਸ ਦਵਾਂਗੀ। ਮੈਂ ਕਿਹਾ, ਹਾਂ ਠੀਕ ਹੈ, ਮੈਨੂੰ ਇੰਤਜ਼ਾਰ ਰਹੇਗਾ। ਉਸ ਤੋਂ ਬਾਅਦ ਅਸੀਂ ਦੋਨੋਂ ਇੱਧਰ ਉੱਧਰ ਦੀਆਂ ਗੱਲਾਂ, ਹੱਸੀ ਮਜ਼ਾਕ ਕਰਨ ਲੱਗ ਪਏ। 4 ਦਿਨਾਂ ਦੇ ਬਾਅਦ ਉਸ ਦਾ ਮੇਰੇ ਕੋਲ ਫੋਨ ਆ ਗਿਆ ਅਤੇ ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਕੱਲ੍ਹ ਠੀਕ 10 ਵਜੇ ਮੇਰੇ ਘਰ ਆ ਜਾਣਾ। ਕੱਲ੍ਹ ਤੋਂ ਬਾਅਦ ਕੁਝ ਦਿਨਾਂ ਦੇ ਲਈ ਮੈਂ ਆਪਣੇ ਘਰ ਵਿੱਚ ਇਕੱਲੀ ਹੀ ਰਹਿ ਜਾਵਾਂਗੀ ਅਤੇ ਬਸ ਤੇਰਾ ਹੀ ਇੰਤਜ਼ਾਰ ਕਰਾਂਗੀ। ਮੈਂ ਕਿਹਾ, ਹਾਂ ਠੀਕ ਹੈ, ਮੈਂ ਪੱਕਾ ਆ ਜਾਵਾਂਗਾ ਅਤੇ ਉਹ ਮੈਨੂੰ ਧੰਨਵਾਦ ਕਰਨ ਲੱਗ ਪਈ। ਤਾਂ ਮੈਂ ਉਸਨੂੰ ਕਿਹਾ, ਮੇਰੀ ਇੱਕ ਸ਼ਰਤ ਹੈ। ਉਹ ਮੈਨੂੰ ਪੁੱਛਣ ਲੱਗੀ ਪਈ, ਹਾਂ ਦੱਸੋ। ਕੀ ਹੈ? ਮੈਂ ਉਸੀ ਵਕਤ ਉਸਨੂੰ ਕਿਹਾ ਕਿ ਮੈਂ ਜਦੋਂ ਦਰਵਾਜ਼ਾ ਖੋਲ੍ਹਾਂ ਤਾਂ ਤੂੰ ਮੈਨੂੰ ਅੰਡਰਗਾਰਮੈਂਟ ਵਿੱਚ ਖੜ੍ਹੀ ਮਿਲੇ, ਉਸ ਦੇ ਉੱਪਰ ਕੁਝ ਵੀ ਨਹੀਂ ਪਾਉਣਾ। ਉਹ ਮੇਰੀ ਇਹ ਗੱਲ ਸੁਣ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਈ ਅਤੇ ਬੋਲਣ ਲੱਗੀ, "ਚੱਲ ਹਟ ਪਾਗਲ ਤੂੰ, ਤੂੰ ਪਾਗਲ ਹੋ ਗਿਆ ਹੈ।" ਇਹ ਕਹਿ ਕੇ ਉਸ ਨੇ ਅਗਲੇ ਦਿਨ ਉਸ ਦੇ ਘਰ ਬਿਲਕੁਲ ਠੀਕ ਸਮੇਂ 'ਤੇ ਪਹੁੰਚ ਗਿਆ ਅਤੇ ਮੈਂ ਦਰਵਾਜ਼ੇ ਦੇ ਕੋਲ ਖੜ੍ਹਾ ਹੋ ਕੇ ਉਸ ਨੂੰ ਫੋਨ ਕੀਤਾ। ਮੇਰਾ ਨੰਬਰ ਦੇਖ ਕੇ ਉਹ ਸਮਝ ਗਈ ਕਿ ਮੈਂ ਆ ਗਿਆ ਹਾਂ। ਉਸ ਨੇ ਜ਼ੋਰ ਨਾਲ ਅੰਦਰ ਤੋਂ ਆਵਾਜ਼ ਦਿੱਤੀ। ਉਸ ਨੇ ਕਿਹਾ, "ਦਰਵਾਜ਼ਾ ਖੁੱਲ੍ਹਾ ਹੋਇਆ ਹੈ, ਤੁਸੀਂ ਸਿੱਧੇ ਅੰਦਰ ਆ ਜਾਓ ਅਤੇ ਦਰਵਾਜ਼ਾ ਵੀ ਬੰਦ ਕਰ ਦੇਣਾ।" ਮੈਂ ਅੰਦਰ ਆ ਗਿਆ ਅਤੇ ਮੈਂ ਪਿੱਛੇ ਮੁੜ ਕੇ ਦਰਵਾਜ਼ਾ ਵੀ ਬੰਦ ਕਰ ਦਿੱਤਾ। ਮੈਂ ਸਿਰਫ਼ ਇੱਧਰ-ਉੱਧਰ ਦੇਖਿਆ, ਲੇਕਿਨ ਮੈਨੂੰ ਉਹ ਕਿਤੇ ਵੀ ਨਜ਼ਰ ਨਹੀਂ ਆਈ। ਤਾਂ ਫਿਰ ਮੈਨੂੰ ਦੁਬਾਰਾ ਤੋਂ ਉਸ ਦੀ ਆਵਾਜ਼ ਆਈ। ਮੈਂ ਉਸ ਆਵਾਜ਼ ਨੂੰ ਸੁਣ ਕੇ ਉਸੀ ਤਰਫ਼ ਇਸ ਦਾ ਕਮਰਾ ਸੀ। ਮੈਂ ਉਸ ਦੇ ਕਮਰੇ ਦੇ ਵੱਲ ਹੀ ਜਾਂਦਾ ਪਿਆ ਸੀ। ਮੈਂ ਉਸ ਦੇ ਕਮਰੇ ਦੇ ਵੱਲ ਦਰਵਾਜ਼ੇ ਨੂੰ ਹੌਲੀ ਕੀਤੀ ਹੱਥ ਨਾਲ ਧੱਕਾ ਦੇ ਕੇ ਅੰਦਰ ਦੇ ਵੱਲ ਖੋਲ੍ਹ ਦਿੱਤਾ ਅਤੇ ਅੰਦਰ ਦਾ ਨਜ਼ਾਰਾ ਦੇਖਿਆ ਅਤੇ ਮੈਨੂੰ ਮੇਰੀਆਂ ਅੱਖਾਂ 'ਤੇ ਜ਼ਰਾ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ, ਕਿਉਂਕਿ ਉਹ ਗੱਲ ਤਾਂ ਮੈਂ ਉਹਨਾਂ ਨੂੰ ਮਜ਼ਾਕ ਵਿੱਚ ਕਹੀ ਸੀ, ਜਿਸ ਨੂੰ ਉਸ ਨੇ ਸੱਚ ਕਰ ਦਿੱਤਾ। ਮੇਰੇ ਸਾਹਮਣੇ ਅੰਡਰਗਾਰਮੈਂਟ ਵਿੱਚ ਖੜ੍ਹੀ ਹੋਈ ਸੀ ਅਤੇ ਬਹੁਤ ਹੀ ਸੋਹਣੀ ਲੱਗ ਰਹੀ ਸੀ। ਮੈਂ ਜਲਦੀ ਨਾਲ ਉਸ ਦੇ ਕੋਲ ਗਿਆ ਅਤੇ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਕੇ ਪਾਗਲਾਂ ਦੀ ਤਰ੍ਹਾਂ ਪਿਆਰ ਕਰਨ ਲੱਗ ਪਿਆ। ਤਾਂ ਫਿਰ ਉਸ ਨੇ ਮੈਨੂੰ ਕਿਹਾ, "ਅਜੇ ਤੱਕ ਉਹ ਥੋੜ੍ਹਾ ਸਬਰ ਕਰੋ ਸਨਮ, ਵੈਸੇ ਹੀ ਆਉਣ ਵਾਲੇ ਦੋਹਾਂ ਦਿਨਾਂ ਤੱਕ ਤੁਹਾਡੀ ਹੀ ਹਾਂ ਅਤੇ ਮੈਂ ਤੁਹਾਨੂੰ ਇਹ ਸਭ ਕੁਝ ਕਰਨ ਦਾ ਪੂਰਾ ਮੌਕਾ ਦਵਾਂਗੀ। ਤੁਸੀਂ ਮੇਰੇ ਨਾਲ ਉਹ ਸਭ ਕਰ ਸਕਦੇ ਹੋ ਜੋ ਤੁਸੀਂ ਕਰਨਾ ਹੈ। ਬਸ ਥੋੜ੍ਹਾ ਆਰਾਮ ਨਾਲ ਮੇਰਾ ਮਜ਼ਾ ਲਓ। ਮੈਂ ਕਿਤੇ ਭੱਜੀ ਨਹੀਂ ਜਾ ਰਹੀ। ਮੈਂ ਅੱਜ ਤੋਂ ਬਸ ਤੁਹਾਡੀ ਹੀ ਹਾਂ।" ਫਿਰ ਉਹ ਸੋਫੇ ਉੱਤੇ ਬੈਠ ਗਿਆ ਅਤੇ ਉਹ ਉੱਠ ਕੇ ਰਸੋਈ ਵਿੱਚ ਚੱਲ ਗਈ। ਉਸ ਨੇ ਮੈਨੂੰ ਪੀਣ ਵਾਲਾ ਪਾਣੀ ਲਿਆ ਕੇ ਦਿੱਤਾ ਅਤੇ ਮੈਂ ਉਸ ਦੇ ਹੱਥਾਂ ਵਿੱਚੋਂ ਪਾਣੀ ਦਾ ਗਲਾਸ ਲੈ ਕੇ ਪੀਤਾ ਅਤੇ ਉਸ ਨੂੰ ਦੇਖਣ ਲੱਗ ਪਿਆ। ਮੈਂ ਉਸ ਦੇ ਲਈ ਇੱਕ ਚਾਕਲੇਟ ਲੈ ਕੇ ਆਇਆ ਸੀ। ਮੈਂ ਉਸ ਨੂੰ ਉਹ ਚਾਕਲੇਟ ਦੇ ਦਿੱਤੀ। ਉਹ ਚਾਕਲੇਟ ਖਾਂਦੀ-ਖਾਂਦੀ ਮੈਨੂੰ ਪਿਆਰ ਕਰਨ ਲੱਗ ਪਈ ਅਤੇ ਅਸੀਂ ਦੋਨਾਂ ਨੇ ਇੱਕ ਦੂਜੇ ਨਾਲ ਚਾਕਲੇਟ ਦਾ ਮਜ਼ਾ ਲਿਆ ਲਗਭਗ 15 ਤੋਂ 20 ਮਿੰਟ ਤੱਕ। ਇਸ ਤੋਂ ਬਾਅਦ ਅਸੀਂ ਦੋਨੋਂ ਥੱਕ ਗਏ। ਮੈਂ ਉਸ ਦੇ ਉੱਪਰ ਥੱਕ ਕੇ ਲੇਟ ਗਿਆ ਅਤੇ ਸੌਂ ਗਿਆ। ਅਗਲੇ ਦਿਨ ਸਵੇਰੇ ਜਦੋਂ ਮੈਂ ਉੱਠਿਆ ਤਾਂ ਮੈਂ ਦੇਖਿਆ ਕਿ ਉਹ ਰਸੋਈ ਵਿੱਚ ਸੀ ਅਤੇ ਉਹ ਉਸ ਸਮੇਂ ਸਾੜੀ ਪਾ ਕੇ ਖਾਣਾ ਬਣਾ ਰਹੀ ਸੀ। ਮੈਂ ਪਿੱਛੇ ਤੋਂ ਜਾ ਕੇ ਉਸ ਨੂੰ ਫੜ ਲਿਆ। ਅਤੇ ਜਦੋਂ ਤੱਕ ਕਿ ਉਹ ਕੁਝ ਸਮਝ ਪਾਉਂਦੀ, ਉਦੋਂ ਤੱਕ ਤਾਂ ਮੈਂ ਉਸਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਸੀ। ਅਸੀਂ ਦੋਨਾਂ ਨੇ ਇਕੱਠੇ ਨਹਾਉਣ ਤੋਂ ਬਾਅਦ ਨਾਸ਼ਤਾ ਕੀਤਾ। ਉਸ ਤੋਂ ਬਾਅਦ ਅਸੀਂ ਦੋਨਾਂ ਨੇ ਉਸ ਦੀ ਕਾਰ ਵਿੱਚ ਹੀ ਸ਼ਾਪਿੰਗ ਕਰਨ ਦੇ ਲਈ ਗਏ। ਮੈਂ ਵਿੱਚ-ਵਿੱਚ ਉਸ ਨਾਲ ਛੇੜਖਾਨੀ ਕਰਦਾ ਰਿਹਾ ਅਤੇ ਜਦੋਂ ਅਸੀਂ ਵਾਪਸ ਘਰ ਪਹੁੰਚੇ ਤੇ ਸ਼ਾਮ ਹੋ ਗਈ ਸੀ। ਮੈਂ ਉਸਨੂੰ ਕਿਹਾ ਕਿ ਮੈਂ ਅੱਜ ਤੇਰੇ ਨਾਲ ਪਿਆਰ ਭਰੀ ਰਾਤ ਮਨਾਉਣਾ ਚਾਹੁੰਦਾ ਹਾਂ, ਇਸ ਲਈ ਤੁਸੀਂ ਆਪਣੇ ਵਿਆਹ ਵਾਲਾ ਜੋੜਾ ਪਾ ਲੈਣਾ, ਮੈਂ ਅੱਜ ਤੈਨੂੰ ਆਪਣੀ ਦੁਲਹਨ ਦੇ ਰੂਪ ਵਿੱਚ ਦੇਖਣਾ ਚਾਹੁੰਦਾ ਹਾਂ। ਉਸਨੇ ਕਿਹਾ, ਹਾਂ ਠੀਕ ਹੈ। ਮੈਂ ਜਲਦੀ ਨਾਲ ਤਿਆਰ ਹੋ ਕੇ ਨਵੀਂ ਨਵੇਲੀ ਦੁਲਹਨ ਬਣ ਕੇ ਆਪਣੇ ਕਮਰੇ ਵਿੱਚ ਜਾ ਕੇ ਬੈੱਡ ਤੇ ਬੈਠ ਗਈ। ਮੈਂ ਜਦੋਂ ਕਮਰੇ ਦੇ ਵਿੱਚ ਗਿਆ ਤਾਂ ਉਸਨੇ ਬੈੱਡ ਤੋਂ ਉੱਠ ਕੇ ਮੈਨੂੰ ਕੇਸਰ ਵਾਲਾ ਦੁੱਧ ਦਿੱਤਾ। ਫਿਰ ਸਾਡਾ ਦੋਨਾਂ ਦਾ ਕੰਮ ਸ਼ੁਰੂ ਹੋ ਗਿਆ। ਇਸ ਤਰ੍ਹਾਂ ਅਸੀਂ ਦੋਨਾਂ ਪੂਰੇ ਘਰ ਵਿੱਚ 2 ਦਿਨ ਤੱਕ ਬਿਨਾਂ ਕੱਪੜਿਆਂ ਤੋਂ ਘੁੰਮਦੇ ਰਹੇ। ਇਸ ਵਿੱਚ ਮੈਂ ਉਸ ਮੈਟਰੋ ਵਾਲੀ ਭਾਬੀ ਨੂੰ ਬਹੁਤ ਵਾਰੀ ਪਿਆਰ ਕੀਤਾ ਅਤੇ ਉਸਨੇ ਮੇਰਾ ਪੂਰਾ ਸਾਥ ਦਿੰਦੇ ਹੋਏ ਕੰਮ ਦੇ ਬਹੁਤ ਮਜ਼ੇ ਲਏ। ਦੋਸਤੋ, ਉਹਨਾਂ ਦਿਨਾਂ ਮੈਂ ਉਸ ਨੂੰ ਪੂਰੀ ਤਰ੍ਹਾਂ ਖੁਸ਼ ਕਰ ਦਿੱਤਾ ਅਤੇ ਉਸ ਨੂੰ ਸ਼ਾਂਤ ਕਰ ਦਿੱਤਾ ਅਤੇ ਉਹ ਮੇਰੇ ਪਿਆਰ ਤੋਂ ਬਹੁਤ ਖੁਸ਼ ਸੀ। 2 ਦਿਨ ਪੂਰੇ ਮਜ਼ੇ ਲੈਣ ਤੋਂ ਬਾਅਦ ਉਸਨੇ ਪਤੀ ਦੇ ਆਉਣ ਦਾ ਸਮਾਂ ਵੀ ਹੋ ਚੁੱਕਿਆ ਸੀ ਅਤੇ ਮੈਂ ਉਸ ਨਾਲ ਆਖਰੀ ਵਾਰ ਕੰਮ ਕਰਕੇ ਵਾਪਸ ਘਰ ਆ ਗਿਆ। ਘਰ ਵਾਪਸ ਆਉਣ ਤੋਂ ਬਾਅਦ ਵੀ ਮੈਂ ਉਸ ਦੇ ਬਾਰੇ ਵਿੱਚ ਸੋਚ-ਸੋਚ ਕੇ ਸੌਂ ਗਿਆ ਅਤੇ ਹੁਣ ਸਾਡੀਆਂ ਫੋਨ 'ਤੇ ਗੱਲਾਂ ਹੋਣ ਲੱਗ ਪਈਆਂ ਅਤੇ ਉਸ ਦੇ ਕਹਿਣ ਬੁਲਾਉਣ 'ਤੇ ਮੈਂ ਬਾਅਦ ਵਿੱਚ ਵੀ ਉਸ ਨਾਲ ਬਹੁਤ ਵਾਰੀ ਪਿਆਰ ਕੀਤਾ। ਸਾਡੀ ਇਹ ਪਿਆਰ ਭਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਬਤੀਤ ਹੁੰਦੀ ਰਹੀ, ਕਦੀ ਉਸ ਦੇ ਘਰ, ਕਦੀ ਉਹ ਸਾਡੇ ਘਰ।